Ludhiana ਸ਼ਹਿਰ ਵਿੱਚ petrol pump ਅੱਜ ਬੰਦ ਰਹਿਣਗੇ। ਜੀ ਹਾਂ, ਜਿਸ ਕਾਰਨ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਦੱਸ ਦਈਏ ਕਿ petrol pump dealer association Ludhiana ਵੱਲੋਂ ਬੀਤੇ 2 ਦਿਨ ਪਹਿਲਾਂ ਮੀਡੀਆ ਜ਼ਰੀਏ ਅਪੀਲ ਕੀਤੀ ਗਈ ਸੀ। ਉਹਨਾਂ ਵੱਲੋਂ ਐਤਵਾਰ ਵਾਲੇ ਦਿਨ ਪੈਟਰੋਲ ਪੰਪ ਬੰਦ ਰੱਖੇ ਜਾਣਗੇ, ਜਿਹਦਾ ਅਸਰ Ludhiana ਸ਼ਹਿਰ ਵਿੱਚ ਵੇਖਣ ਨੂੰ ਮਿਲ ਰਿਹਾ ਹੈ। Ludhiana ਜ਼ਿਲ੍ਹੇ ਦੀ ਜੇ ਗੱਲ ਕਰੀਏ, ਕੁੱਲ 408 petrol pump ਨੇ ਜਿਹੜੇ ਸਵੇਰੇ 6 ਵਜੇ ਤੋਂ ਬੰਦ ਨੇ ਅਤੇ ਇਸ ਦੌਰਾਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਹਾਲਾਂਕਿ ਕੁਝ ਲੋਕਾਂ ਨੇ ਕਿਹਾ ਉਹ ਪਿੰਡਾਂ ਤੋਂ ਆਉਂਦੇ ਨੇ, ਪਿੰਡਾਂ ਦੇ ਵਿੱਚ ਕੋਈ ਵੀ ਅਜਿਹੀ ਅਨਾਉਂਸਮੈਂਟ ਨਹੀਂ ਕੀਤੀ ਗਈ। ਉਹਨਾਂ ਕਿਹਾ ਜਦੋਂ ਉਹ ਅੱਜ ਕੰਮਾਂ ਲਈ ਸ਼ਹਿਰ ਆਏ ਤਾਂ ਪਤਾ ਚੱਲਿਆ ਸ਼ਹਿਰ ਦੇ petrol pump ਬੰਦ ਨੇ। ਉਧਰ ਐਸੋਸੀਏਸ਼ਨ ਦੇ ਆਗੂਆਂ ਨੇ ਕਿਹਾ ਜਿੱਥੇ ਪਹਿਲਾਂ ਹੀ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਜ਼ਰੀਏ ਲੋਕਾਂ ਨੂੰ ਦੱਸਿਆ ਗਿਆ ਸੀ ਕਿ ਰੱਖੜੀ ਤੋਂ ਇੱਕ ਦਿਨ ਪਹਿਲਾਂ ਐਤਵਾਰ ਵਾਲੇ ਦਿਨ ਪੰਪ ਬੰਦ ਰਹਿਣਗੇ, ਤਾਂ ਉਹਨਾਂ ਉੱਥੇ ਹੀ ਕਿਹਾ ਕਿ ਅੱਜ ਦੀ ਕਾਲ ਤੇ ਸਾਰੇ ਹੀ ਸ਼ਹਿਰ ਦੇ ਪੰਪ ਬੰਦ ਨੇ। ਉਹਨਾਂ ਕਿਹਾ ਕਿ ਕਮਿਸ਼ਨ ਨਾ ਵਧਾਏ ਜਾਣ ਦੇ ਰੋਸ ਵਜੋਂ ਇਹ ਫੈਸਲਾ ਲਿਆ ਗਿਆ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮੈਂ ਵੀਰੇ ਢੈਬੀ ਪਿੰਡ ਤੋਂ, ਜੋਧਾ ਏਰੀਏ ਚੋਂ, ਤੇ ਮੈਂ ਰਾਹ 'ਚ ਜਿੰਨੇ ਵੀ petrol pump ਦੇਖੇ ਸਾਰੇ ਹੀ ਜਵਾਬ ਦੇ, ਸਾਰੇ ਹੀ ਮਨਾ ਕਰ ਰਿਹਾ ਤੇਲ ਪਾਉਣ ਨੂੰ। ਕਹਿੰਦੇ ਵੀ ਸਾਨੂੰ ਛੁੱਟੀ ਦਾ ਸਾਨੂੰ ਕੋਈ ਆਈਡੀਆ ਤਾਂ ਹੈ ਨਹੀਂ ਸੀ ਵੀ ਅੱਜ ਛੁੱਟੀ ਹੋ ਰੇੜ ਕੇ ਤਾਂ ਵੀਰੇ ਮੈਂ 2 ਕਿਲੋਮੀਟਰ ਤੋਂ ਲੈ ਕੇ ਆਇਆ ਤੇ ਮੈਂ ਉਹ ਮਿੰਨਤਾਂ ਵੀ ਕਰੀਆਂ ਪੈਟਰੋਲ, ਮੈਂ ਕਿਹਾ ਯਾਰ ਪਾ ਦੇ ਵੀ ਮੈਂ ਕੰਮ ਤੇ ਜਾਣਾ, ਵੀ 7 ਵਜੇ ਮੈਂ ਪਹੁੰਚਣਾ ਸੀ ਜੌਬ ਤੇ।
ਤੁਸੀਂ ਰੇੜ ਕੇ ਲਿਆਏ ਹੋ ਮੋਟਰਸਾਈਕਲ?
ਹੁਣ ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ।
ਕੀ ਲੱਗਦਾ ਇਹਨਾਂ ਨੇ ਪਹਿਲਾਂ ਅਲਰਟ ਕੀਤਾ ਹੋਇਆ ਸੀ 2 ਦਿਨ ਪਹਿਲਾਂ?
ਪਹਿਲਾਂ ਅਲਰਟ ਸਾਨੂੰ ਕੋਈ ਮੈਸੇਜ ਅਸੀਂ ਤਾਂ ਕੋਈ ਸੁਣਿਆ ਨਹੀਂ ਹੈਗਾ। ਜਿੱਦਾਂ ਜੇ ਆਈਡੀਆ ਹੁੰਦਾ ਤਾਂ ਆਪਾਂ ਪਹਿਲਾਂ ਸੋਸ਼ਲ ਮੀਡੀਆ ਵੀਰੇ ਆਮ ਬੰਦਾ ਸੋਸ਼ਲ ਮੀਡੀਆ ਕਿੰਨਾ ਚਲਾ ਲੂਗਾ?
ਸੋਸ਼ਲ ਮੀਡੀਆ, ਅਖਬਾਰਾਂ ਜ਼ਰੀਏ।
ਹੁਣ ਅਸੀਂ 7 ਵਜੇ ਜੌਬ ਤੇ ਜਾਣਾ, 7 ਵਜੇ ਘਰੇ ਆ ਜਾਣਾ, ਜਾ ਕੇ ਘਰੇ ਸੌਂ ਜਾਣਾ। ਇੰਨਾ ਆਈਡੀਆ ਨਹੀਂ ਹੁੰਦਾ ਬੰਦੇ ਨੂੰ। ਜਾਂ ਤਾਂ ਪਿੰਡ ਪਿੰਡ ਗੁਰਦੁਆਰੇ ਅਨਾਉਂਸਮੈਂਟ ਹੁੰਦੀ ਭਾਈ petrol pump ਵਾਲਿਆਂ ਨੇ ਇਦਾਂ ਕੀਤਾ ਵੀ ਤੁਸੀਂ ਆਪਣਾ ਤੇਲ ਪਵਾ ਲਓ ਕੰਮਾਂ ਕਾਰ ਵਾਲੇ ਬੰਦੇ। ਪਰੇਸ਼ਾਨੀ ਪੂਰੀ ਹੈ ਜੀ, ਅਟੈਂਡੈਂਸ ਕੱਟ ਦੇਣੀ ਉਹਨਾਂ ਨੇ, ਸੈਲਰੀ ਕੱਟ ਦੇਣਗੇ, ਉਹਦਾ ਕੀ ਫਾਇਦਾ ਜੇ ਹੁਣ ਲੇਟ ਚਲੇ ਗਏ ਕੰਮ ਪੂਰੇ ਲੇਟ ਆ ਜੀ।
ਤੋਂ ਵੀ?
ਸਰ, ਤੇਲ ਪਵਾਉਣ ਆਏ ਸੀ, ਮਿਲ ਗਿਆ ਤੇਲ?
ਤੇਲ ਭਾਜੀ ਕਿੱਥੇ ਮਿਲਿਆ, ਮਗਰੋਂ ਵੀ ਸਾਰੇ ਪੰਪ ਬੰਦ ਆ, ਸਾਰੇ ਹੀ ਬੰਦ ਆ ਟੋਟਲੀ। ਜਾਣੀ ਕਿ 2 ਦਿਨ ਇਹਨਾਂ ਨੂੰ ਭਾਜੀ ਪਹਿਲਾਂ ਜਾਣੀ ਕਿ ਦੱਸਣਾ ਚਾਹੀਦਾ ਵਾ।
2 ਦਿਨ ਪਹਿਲਾਂ ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ
ਅਨਾਉਂਸਮੈਂਟ ਕੀਤੀ ਸੀ, ਲੱਗਦਾ ਰੱਖੜੀ ਦੇ ਤਿਉਹਾਰ ਤੋਂ ਪਹਿਲਾਂ ਪੰਪ
ਨਹੀਂ ਭਾਜੀ, ਉਹ ਇਹਨਾਂ ਨੇ ਕੱਲ੍ਹ ਹੀ ਜਾਣੀ ਕਿ ਆਪਣੇ ਨੈਟ ਦੇ ਵਿੱਚ ਪਾਈ ਸੀਗੀ ਤੇ 2-3 ਦਿਨ ਪਹਿਲਾਂ ਦੱਸਿਆ ਹੁੰਦਾ, ਚੱਲ ਬੰਦਾ ਉਹ ਜਿਹਾ ਹੱਲ ਕਰ ਲੈਂਦਾ। ਹੁਣ ਤੁਹਾਨੂੰ ਪਤਾ ਬੰਦੇ ਸਵੇਰੇ ਕੰਮਾਂ ਤੇ ਜਾਂਦੇ ਆ, ਸ਼ਾਮ ਨੂੰ ਆਉਂਦੇ ਆ, ਕਈ ਵਾਰ ਨਹੀਂ ਧਿਆਨ ਦਿੰਦਾ ਜੀ, ਤੁਹਾਨੂੰ ਪਤਾ ਜੀ। ਹੁਣ ਔਖਾ ਆਉਣੇ ਵਾਲੇ ਬੰਦੇ ਨਾਲ, ਬਾਈ ਜੀ ਆਪਣੇ 15 ਕਿਲੋਮੀਟਰ ਤੋਂ ਆਇਆ, ਹੁਣ ਮੈਂ 15 ਕਿਲੋਮੀਟਰ ਤੋਂ ਆਇਆ ਭਾਜੀ। ਹੁਣ ਜੇ ਰਸਤੇ 'ਚ ਪ੍ਰੋਬਲਮ ਆਉਂਦੀ ਆ ਤਾਂ ਹੁਣ ਕਿੱਧਰ ਨੂੰ ਜਾਈਏ? ਰੋੜ ਕੇ ਲੈ ਕੇ ਜਾਣੇ ਪੈਣੇ ਆ ਜੀ।
ਕੀ ਲੱਗਦਾ ਪਹਿਲਾਂ ਅਲਰਟ ਕੀਤਾ ਸੀ, ਧਿਆਨ ਨਹੀਂ ਦਿੱਤਾ ਤੁਸੀਂ?
ਚਲੋ ਭਾਜੀ, ਇਹਨਾਂ ਨੇ ਕੀਤਾ ਹੋਊਗਾ ਗਵਰਨਮੈਂਟ ਨੇ ਪਹਿਲਾਂ, ਚਲੋ ਨਹੀਂ ਸਾਡਾ ਧਿਆਨ ਸੀਗਾ, ਪਰ ਹੁਣ 2-3 ਦਿਨ ਪਹਿਲਾਂ ਜਾਣੀ ਕਿ ਇਹਨਾਂ ਨੂੰ ਮਾੜਾ ਮੋਟਾ ਕਰਨਾ ਚਾਹੀਦਾ। ਹੁਣ ਆਮ ਬੰਦੇ ਦਾ ਨਹੀਂ ਧਿਆਨ ਪੈਂਦਾ ਜੀ। ਹੁਣ ਬਹੁਤ ਜ਼ਿਆਦਾ ਹੋ ਰਹੀ ਹੈ ਭਾਜੀ।
ਖੱਜਲ ਖੁਆਰੀ ਹੋ ਰਹੀ ਹੈ।
ਹੁਣ ਜਾਈਏ ਕਿੱਧਰ ਨੂੰ? 15 ਕਿਲੋਮੀਟਰ ਰੋੜ ਕੇ ਲੈ ਕੇ ਜਾਣਾ ਪੈਣਾ ਜੀ।
ਦੋ।
ਗਰੇਵਾਲ ਜੀ।
ਗਰੇਵਾਲ ਸਾਹਿਬ, ਤੇਲ ਪਵਾਉਣ ਆਏ ਹੋ, ਕੀ ਕਹਿੰਦੇ ਨੇ ਪੰਪ ਵਾਲੇ?
ਇਹ ਪੰਪ ਵਾਲੇ ਇਹ ਕਹਿੰਦੇ ਵੀ ਪੰਪ ਅੱਜ ਬੰਦ ਆ ਐਤਵਾਰ ਕਰਕੇ, ਸੰਡੇ ਕਰਕੇ। ਵੈਸੇ ਮੇਰਾ ਪਿੰਡ ਧਾਂਦਰਾ ਵਾ, ਮੈਂ ਤਾਂ ਧਾਂਦਰੇ ਪਿੰਡ ਤੋਂ ਹੀ ਪਵਾ ਲੈਣਾ ਤੇਲ, ਦੁੱਗਰੀ ਧਾਂਦਰਾ ਪਿੰਡ ਆ, ਧਾਂਦਰੇ ਪਿੰਡ ਤੋਂ ਹੀ ਵੈਸੇ ਮੈਂ ਪਵਾ ਲੈਣਾ। ਅੱਗੇ ਮੈਂ ਟੈਂਕੀ ਫੁੱਲ ਕਰਾਈ ਸੀ, ਇਸ ਕਰਕੇ ਵੀ ਇਹ ਪਤਾ ਤਾਂ ਮੈਨੂੰ ਸੀਗਾ ਵੀ ਕਹਿੰਦੇ ਬੰਦ ਕਰਨਾ ਇਹਨਾਂ ਨੇ, ਪਰ ਇਹ ਇਹਨਾਂ ਦੀ ਮਜਬੂਰੀ ਹੋਣ ਦੇ ਕਾਰਨ ਇਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਪੰਪ ਵਾਲਾ ਵੀ ਪੰਪ ਖੁੱਲ੍ਹਣਾ ਚਾਹੀਦਾ, ਵੀ ਇਹ ਬੰਦ ਨਹੀਂ ਹੋਣਾ ਚਾਹੀਦਾ, ਆਮ ਜਨਤਾ ਨੂੰ ਤੰਗ ਨਹੀਂ ਹੋਣਾ ਚਾਹੀਦਾ।
ਪਤਾ ਨਹੀਂ ਸੀਗਾ?
ਉਹ ਕਹਿੰਦੇ ਸਾਰੇ ਪਾਸੇ ਜਿਹੜੇ ਕੰਪਨੀਆਂ ਨੂੰ ਛੁੱਟੀ ਦਿੱਤੀ ਜਾਂਦੀ, ਅਸੀਂ ਵੀ ਇੱਕ ਛੁੱਟੀ ਲੈਣੀ ਚਾਹੁੰਦੇ।
ਕਹਿੰਦੇ ਕਮਿਸ਼ਨ
ਨਹੀਂ, ਇੱਕ ਛੁੱਟੀ ਦੀ ਗੱਲ ਨਹੀਂ, ਗੱਲ ਹੈ ਵੀ ਸਾਰਾ ਦਿਨ ਹੁਣ ਜਿਹਨਾਂ ਲੰਘਣਾ ਉਹਨਾਂ ਨੇ ਤੇਲ ਪਵਾਉਣਾ ਹੀ ਪਵਾਉਣਾ।
ਲੋਕ ਪਰੇਸ਼ਾਨ ਨੇ।
ਲੋਕ ਬਾਹਲੇ ਪਰੇਸ਼ਾਨ ਨੇ, ਪਬਲਿਕ ਪਰੇਸ਼ਾਨ ਹੈ, ਸਰਕਾਰ ਹੀ ਪਰੇਸ਼ਾਨ ਆ। ਸਰਕਾਰ ਹੀ ਹੈ ਨਿਕੰਮੀ ਸਰਕਾਰ ਆ, ਇਹ ਨਿਕੰਮੀ ਸਰਕਾਰ ਹੈ, ਨਿਕੰਮੀ।
ਉਹ ਕਹਿੰਦੇ ਸਾਡੀਆਂ ਜਿਹੜੀਆਂ ਡਿਮਾਂਡਸ ਨੇ
ਡਿਮਾਂਡ ਨੇ, ਇਹ ਡਿਮਾਂਡ ਸੈਂਟਰ ਸਰਕਾਰ ਪੂਰੀ ਕਿਉਂ ਨਹੀਂ ਕਰਦੀ? ਇਹ ਸੈਂਟਰ ਸਰਕਾਰ ਦਾ ਕਸੂਰ ਆ, ਇਹ ਸੈਂਟਰ ਸਰਕਾਰ ਦਾ ਕਸੂਰ ਹੈ, ਵੱਡਾ ਕਸੂਰ ਆ ਇਹਦਾ। ਜਿਹੜੇ ਬੱਠੇ ਵੱਡੇ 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 ਬੈਠੇ ਉਹ ਉਹਨਾਂ ਨੂੰ ਨਹੀਂ ਕਰਦੇ, ਉਹਨਾਂ ਨੂੰ ਨਹੀਂ ਕਹਿ ਰਹੇ, ਉਹਨਾਂ ਨੂੰ ਕਿਉਂ ਨਹੀਂ ਕਹਿ ਰਹੇ?
ਹਾਂਜੀ ਸਰ, ਸ਼ੁਭ ਨਾਮ?
ਰਣਜੀਤ ਸਿੰਘ ਗਾਂਧੀ।
ਸਰ, ਕਿਤੇ ਨਾ ਕਿਤੇ ਅੱਜ ਪੈਟਰੋਲ ਪੰਪ ਬੰਦ ਕਰਨ ਦਾ ਐਲਾਨ ਸੀ, ਲੋਕ ਫਿਰ ਵੀ ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਚੱਲਿਆ ਤਾਂ ਪਰੇਸ਼ਾਨ ਨੇ।
ਦੇਖੋ, ਸਾਡਾ ਮਕਸਦ ਹੈ ਕਿ ਤੁਹਾਡੇ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਾਂ ਬੈਨਰ ਪੋਸਟਰ ਰਾਹੀਂ ਅਸੀਂ ਇੰਟੀਮੇਟ ਕਰ ਰਹੇ ਹਾਂ। ਇਹ ਤੇ ਹੁਣ ਹਮੇਸ਼ਾ ਹੀ ਹੁੰਦਾ ਹੈ, 100% ਤੇ ਕਿਸੇ ਨੂੰ ਨਹੀਂ ਪਤਾ ਲੱਗਦਾ।
ਲੱਗਦਾ ਸਰ, ਕੁਝ ਮੰਗਾਂ ਨੂੰ ਲੈ ਕੇ ਤੁਹਾਡਾ ਜਿਹੜਾ ਰੇੜਕਾ ਹੈ ਉਹ ਬਰਕਰਾਰ ਹੈ, ਪਰ ਇਹ ਕਾਲ ਜਿਹੜੀ ਹੈ ਰੱਖੜੀ ਤੋਂ ਇੱਕ ਦਿਨ ਪਹਿਲਾਂ ਦਿੱਤੀ ਗਈ।
ਰੱਖੜੀ ਤੋਂ ਇੱਕ ਦਿਨ ਪਹਿਲੇ ਨਹੀਂ, ਇਹ ਸਾਡੀ ਤਿਆਰੀ ਤਕਰੀਬਨ ਮਹੀਨੇ ਤੋਂ ਹੋ ਰਹੀ ਸੀ। ਇਹ ਹੁਣ ਅਸੀਂ ਡਿਸਾਈਡ ਕੀਤਾ ਹੈ, ਸਾਨੂੰ ਵੀ ਤਿਆਰੀ ਕਰਨੀ ਪੈਂਦੀ ਹੈ, ਉਹ ਤਿਆਰੀ ਮੁਕੰਮਲ ਕਰਕੇ ਅੱਜ ਅਸੀਂ ਨਿਕਲੇ ਹੋਏ ਹਾਂ।
ਕਿੰਨੇ ਕੁ ਸਮੇਂ ਲਈ ਜਿਹੜਾ ਬੰਦ ਰਹੂਗਾ ਜੀ?
ਇਹ ਖਾਲੀ ਸਿਰਫ ਸੰਡੇ ਸੰਡੇ ਛੁੱਟੀ ਹੈ, ਕੋਈ ਸਟ੍ਰਾਈਕ ਨਹੀਂ ਹੈ, ਕੋਈ ਬੰਦ ਨਹੀਂ ਹੈਗੀ। ਅਸੀਂ ਆਪਣੀ ਛੁੱਟੀ ਲੈ ਰਹੇ ਹਾਂ ਬਸ।
ਐਮਰਜੈਂਸੀ ਸੇਵਾਵਾਂ ਚੱਲਣਗੀਆਂ?
ਉਹ ਚੱਲਦੀਆਂ ਪਈਆਂ ਨੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਸਰ, ਕੁਝ ਕਿਹਾ ਜਾ ਰਿਹਾ ਕਿ ਪੈਟਰੋਲ ਪੰਪ ਖੁੱਲੇ ਹੋਏ ਨੇ, ਤਾਂ ਉਸ ਨੂੰ ਲੈ ਕੇ ਤੁਹਾਡੀ ਐਸੋਸੀਏਸ਼ਨ ਸੜਕਾਂ ਤੇ?
ਅਸੀਂ ਸਵੇਰ ਦੇ 5 ਵਜੇ ਤੋਂ ਨਿਕਲੇ ਹੋਏ ਹਾਂ ਜੀ। ਮਤਲਬ ਜੇ ਇੱਕਾ ਦੁੱਕਾ ਕੋਈ ਬੰਦ ਨਹੀਂ ਹੈਗਾ, ਉਹ ਸਾਰੇ ਭਰਾ ਨੂੰ ਰਿਕੁਐਸਟ ਕਰਕੇ ਉਹ ਬੰਦ ਕਰਾ ਰਹੇ ਹਾਂ। ਸਾਨੂੰ ਲੱਗਦਾ ਨਹੀਂ ਬੇਸਿਕਲੀ ਜੇ ਸ਼ਹਿਰ ਦੇ ਵਿੱਚ ਜੇ 408 ਪੈਟਰੋਲ ਪੰਪ ਨੇ, ਉਹ 'ਚੋਂ ਜੇ ਇੱਕ ਦੋ ਪੰਪ ਹੈਗਾ ਖੁੱਲੇ ਨੇ, ਉਹ ਵੀ ਅਸੀਂ ਜਾ ਕੇ ਬੰਦ ਕਰਾ ਰਹੇ ਹਾਂ ਜੀ। ਸਾਡੀ ਟੀਮ ਸਾਰੇ ਪਾਸੇ ਲੱਗੀ ਹੋਈ ਹੈ, ਸਾਰੇ ਪਾਸੇ ਅਸੀਂ ਮੈਂਬਰ ਸਾਰੇ ਇਕੱਠੇ ਹੋ ਕੇ ਬੰਦ ਕਰਾ ਰਹੇ ਹਾਂ ਸਾਰੇ।
ਆ ਪਿੰਡਾਂ ਵਾਲੇ ਨੌਜਵਾਨ ਹੁਣ ਮੋਟਰਸਾਈਕਲ ਰੇੜ ਕੇ ਲਿਆਏ, ਉਹ ਕਹਿੰਦੇ ਸਾਨੂੰ ਪਤਾ ਨਹੀਂ, ਡਿਊਟੀ ਤੇ ਜਾਈਦਾ, ਰਾਤ ਨੂੰ ਆਈਦਾ, ਅਸੀਂ ਧਿਆਨ ਨਹੀਂ ਦਿੱਤਾ, ਪਰ ਹੁਣ ਰਿਕੁਐਸਟ ਕਰ ਰਹੇ ਨੇ, ਕਹਿੰਦੇ ਤੇਲ ਪਾ ਦਿਓ ਨਹੀਂ ਅਟੈਂਡੈਂਸ ਕੱਟੀ ਜਾਏਗੀ।
ਅਸੀਂ ਨਾ 15 ਦਿਨ ਪਹਿਲਾਂ ਨਾ ਸਾਡੇ ਸਾਰੇ ਪੈਟਰੋਲ ਪੰਪਾਂ ਤੇ ਨਾ ਜੀ ਬੈਨਰ ਲੱਗ ਗਏ ਜੀ। ਸ਼ਾਇਦ ਤੁਸੀਂ ਉੱਥੇ ਦੇਖ ਵੀ ਸਕਦੇ ਹੋ, ਹਰ ਪੈਟਰੋਲ ਪੰਪ ਦੇ ਉੱਤੇ ਬੈਨਰ ਲੱਗੇ ਹੋਏ ਆ। ਤੇ ਤੁਹਾਡੇ ਰਾਹੀਂ ਵੀ ਅਸੀਂ ਸਾਰਿਆਂ ਨੂੰ ਕੀਤਾ, ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਲੋਕਾਂ ਨੂੰ ਹੁਣ ਜਿਹਨਾਂ ਨੂੰ ਨਹੀਂ, ਇਹ ਤਾਂ ਹੁਣ ਜਾਣ ਕੇ ਕਰਨ ਵਾਲਾ ਕੰਮ ਹੈ ਜੀ, ਸਹੀ ਮੈਨੇ ਜੀ।
ਕੀ ਲੱਗਦਾ ਹੁਣ ਜਿਹੜੇ ਇੱਥੇ ਕਰਿੰਦੇ ਨੇ ਉਹ ਬਲੈਕ ਵੀ ਕਰ ਸਕਦੇ ਨੇ ਚੋਰੀ ਛੱਪੇ?
ਨਹੀਂ, ਕੋਈ
ਨਹੀਂ ਨਹੀਂ, ਇੱਦਾਂ ਦਾ ਕੁਝ ਨਹੀਂ ਹੈ ਜੀ, ਇੱਦਾਂ ਦਾ ਕੁਝ ਵੀ ਨਹੀਂ ਹੈ ਜੀ, ਕੋਈ ਦਿੱਕਤ ਨਹੀਂ ਹੈ।